ਇੱਕ ਦਿਨ ਅਖਬਾਰ 'ਚ ਖਬਰ ਵੀ ਪੜ੍ਹੀ ਵੀ ਬਾਈ ਜੀ, ਜੇ ਪਿੰਡ 'ਚ ਸਰਬਸੰਮਤੀ ਹੋ ਜੂ, ਪਹਿਲਾਂ 50 ਲੱਖ ਲਾਇਆ ਵੀ 25 ਲੱਖ ਮੈਂ ਫੇਰ ਪੁਲੀ ਬਣ ਜਾਵੇ। ਸੋ ਲਓ ਬਾਈ ਜੀ, ਮੁਕਾਬਲਾ ਸ਼ੁਰੂ ਹੋਣ ਲੱਗਿਆ। ਇੱਕ ਪਾਸੇ ਨਿਸ਼ੀ ਬਰਵਾਲੀ ਵਾਲੇ ਦੀ ਗੱਲ ਚੱਲਦੀ ਆ ਤੇ ਇੱਕ ਪਾਸੇ ਬੱਬੂ ਖੰਨੇ ਵਾਲੇ ਦੀ ਗੱਲ ਚੱਲਦੀ ਆ ਤੇ ਸਾਹਮਣੇ ਗੱਲ Kartoos ਦੀ ਗੱਲ ਹੋਣ ਲੱਗੀ ਆ ਬਾਈ ਜੀ। ਹੁਣ ਰੋਕ ਲਿਓ, ਹੁਣ ਰੋਕ ਲਿਓ ਸਾਬੀ ਵਾਲੇ ਨੂੰ, ਕਿਉਂਕਿ ਝੰਡੀ ਖੜ ਗਈ ਆ। ਤੇ ਹੁਣ ਬਾਈ ਜੀ
ਆ ਗਈ ਬਈ। ਲਓ ਬਾਈ ਜੀ, Kartoos ਆਉਂਦਾ ਜੁਝਾਰ ਕਕਰਾਲੇ ਦਾ। ਇਹ ਜੱਗੀ ਕਕਰਾਲੇ ਦਾ ਟਰਾਂਸਪੋਰਟ ਦਾ ਕੰਮ ਆ ਬਾਈ ਜੀ, ਜਿੱਥੇ ਐਡਮਿੰਟਨ ਸ਼ਹਿਰ ਦੇ ਵਿੱਚ ਵਸਦਾ ਵਾ। ਦੇਖਦੇ ਆ ਗੱਲ ਕਿੱਥੇ ਜੁੜਦੀ ਆ। 303 ਦੀ ਗੋਲੀ ਵਾਂਗੂ ਨਿਕਲਿਆ।
ਲਓ ਬਾਈ ਜੀ, Kartoos ਆਉਂਦਾ ਜੁਝਾਰ ਕਕਰਾਲੇ ਦਾ। ਇਹ ਜੱਗੀ ਕਕਰਾਲੇ ਦਾ ਟਰਾਂਸਪੋਰਟ ਦਾ ਕੰਮ ਆ ਬਾਈ ਜੀ, ਜਿੱਥੇ ਐਡਮਿੰਟਨ ਸ਼ਹਿਰ ਦੇ ਵਿੱਚ ਵਸਦਾ ਵਾ। ਦੇਖਦੇ ਆ ਗੱਲ ਕਿੱਥੇ ਜੁੜਦੀ ਆ। 303 ਦੀ ਗੋਲੀ ਵਾਂਗੂ ਨਿਕਲਿਆ।
ਲਓ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜਾ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟਕਪੂਰੇ ਦਾ। ਸਮਾਂ ਲੱਗ ਗਿਆ 18 ਸੈਕਿੰਡ 03 ਪੁਆਇੰਟ ਆ। ਬੱਬੂ, ਦੋਨਾਂ ਤੇ ਇੱਕੋ ਜਿੰਨਾ ਹੁੰਦਾ, ਪਰ ਮੈਂ ਦੱਸਦਾ ਸੱਜੇ ਹੱਥ ਵਾਲੀ ਦਾ ਹੁੰਦਾ ਵਾ। ਇਹ ਬਾਈ ਜੀ ਭੱਜ ਗਿਆ Kartoos ਜੁਝਾਰ ਕਕਰਾਲੇ ਦਾ, ਜੁਝਾਰ ਕਕਰਾਲੇ ਦਾ Kartoos ਆ ਗਈ।